ਦੀ ਯਾਦ ਦੇ ਵਿੱਚ ਅਸੀਂ ਅੱਜ ਸਾਰੇ ਇੱਥੇ ਜੁੜ ਬੈਠੇ ਹਾਂ। ਮੈਂ ਆਪਣੀ ਜਥੇਬੰਦੀ ਵੱਲੋਂ ਤੇ ਆਪਣੇ ਲੋਕ ਸਭਾ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਖਾਲਸਾ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਰੱਖਣ ਤੇ ਪਿੱਛੋਂ ਪਰਿਵਾਰ ਨੂੰ ਤੇ ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਮੇਰੇ ਤੋਂ ਪਹਿਲਾਂ ਬਾਬਾ ਜੀ ਨੇ ਵੀ ਤੇ ਮੇਰੇ ਸਤਿਕਾਰਯੋਗ ਵੀਰ ਸਰਦਾਰ ਨਰਿੰਦਰ ਸਿੰਘ ਜੀ ਨੇ ਵੀ ਮਾਤਾਵਾਂ ਬਾਰੇ ਆਪਣੀਆਂ ਵਿਚਾਰਾਂ ਜਿਹੜੀਆਂ ਉਹ ਰੱਖੀਆਂ। ਜਿੱਥੇ ਇੱਕ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਮਾਤਾ ਦਾ ਰੋਲ ਬਹੁਤ ਵੱਡਾ ਹੁੰਦਾ ਹੈ, ਉੱਥੇ ਮੈਂ ਇਹ ਵੀ ਗੱਲ ਦੱਸ ਦੇਣੀ ਚਾਹੁੰਦਾ, ਪਿਤਾ
ਨਾ ਸਾਡੇ ਘਰ ਦੀਆਂ ਜਿਹੜੀਆਂ ਬੀਬੀਆਂ ਰਲ ਗਈਆਂ ਸੀ, ਇਹਨਾਂ ਨੂੰ ਪਤਾ ਸੀ, ਨਾ ਸਾਨੂੰ ਵੀ ਪਤਾ ਸੀ। ਇੱਕ ਦੂਜੇ ਨੂੰ ਅਸੀਂ ਪੁੱਛੀ ਜਾਂਦੇ ਹਾਂ ਕਿ ਇਹ ਭੈਣ ਜੀ ਹੋਣੀ ਆ, ਭਾਜੀ ਹੋਣੀ ਜਿਹੜੇ ਆਏ ਨੇ, ਕਿੱਥੋਂ ਨੇ? ਮਾਤਾ ਸਾਡੀ ਦਾ ਸਾਰਿਆਂ ਨੂੰ ਪਤਾ ਵਾ। ਕਈ ਵਾਰੀ ਤਾਂ ਹੁੰਦਾ ਵਾ ਕਿ ਝੂਠ ਦੇ ਵਿੱਚ ਪੁਰਾਣੀਆਂ ਬੜੀਆਂ ਜਾਂਦੀਆਂ ਨੇ, ਉਹ ਵੀ ਠੀਕ ਨਹੀਂ ਆ। ਸਾਰਿਆਂ ਨੂੰ ਪਤਾ ਵਾ ਕਿ ਮਾਤਾ ਤੇ ਮਾਤਾ ਦਾ ਸਬੰਧ, ਮਾਤਾ ਦਾ ਪਿਆਰ ਕਿੰਨਾ ਕੁ ਲੋਕਾਂ ਦੇ ਨਾਲ ਸੀਗਾ। ਜਿਨ੍ਹਾਂ ਦੇ ਨਾਲ ਹੈਗਾ ਸੀ, ਅੱਜ ਉਹ ਅੱਜ ਵੀ ਯਾਦ ਕਰਦੇ ਨੇ।
ਕਿ ਸਾਡੇ ਬੱਚੇ ਬਾਹਰ ਚਲੇ ਗਏ, ਆਈਲੈਟਸ ਕਰਕੇ ਬਾਹਰ ਪਹੁੰਚ ਗਏ ਤੇ ਉਹ ਕਿਤੇ ਜਾ ਕੇ ਅਫਸਰ ਲੱਗ ਗਏ ਨੇ। ਸਮਝਦੇ ਹੋ ਤੁਸੀਂ ਜੀ? ਇਹ ਇੱਕ ਬਹੁਤ ਵੱਡਾ ਜਾਲ ਵਿਛਾਇਆ ਗਿਆ ਸੀਗਾ ਸਾਨੂੰ ਅਨਪੜ੍ਹ ਰੱਖਣ ਵਾਸਤੇ, ਸਾਡੀ ਕੌਮ ਦੀ ਮਾਈਗ੍ਰੇਸ਼ਨ ਕਰਨ ਵਾਸਤੇ, ਦੂਜੇ ਮੁਲਕ ਦੇ ਵਿੱਚ ਭੇਜਣ ਦੇ ਲਈ। ਪਲੱਸ 2 ਬੱਚੇ ਨੇ ਕੀਤੀ ਤੇ ਪਲੱਸ 2 ਤੋਂ ਬਾਅਦ ਉਹਨੂੰ ਆਈਲੈਟਸ ਕਰਾਈ ਤੇ ਆਈਲੈਟਸ ਕਰਾ ਕੇ ਕੋਈ ਬੱਚਾ ਕੈਨੇਡਾ, ਕੋਈ ਇੰਗਲੈਂਡ, ਕੋਈ ਆਸਟ੍ਰੇਲੀਆ ਦੇ ਵਿੱਚ ਪਹੁੰਚ ਗਿਆ। ਤੇ ਜਾ ਕੇ ਕਦੀ ਉਹਨੂੰ ਪੁੱਛ ਕੇ ਵੇਖਿਓ ਉੱਥੇ ਕੰਮ ਕੀ ਕਰਦੇ? ਕੰਮ ਉੱਥੇ ਦਿਹਾੜੀਆਂ ਕਰਦੇ ਆ। ਜਿਹੜਾ ਬੱਚਾ ਟਾਈਮ ਸਿਰ ਉੱਥੇ 6:30 ਵਜੇ ਤੱਕ ਆਪਣੇ ਕੰਮ ਤੇ ਨਹੀਂ ਨਾ ਪਹੁੰਚਦਾ, ਉਹਨੂੰ ਦਿਹਾੜੀ ਨਹੀਂ ਅਗਲੇ ਖੜਦੇ। ਤੇ ਅਸੀਂ ਇੱਥੇ ਕੱਛਾਂ ਵਜਾਉਂਦੇ ਆ ਕਿ ਸਾਡਾ ਬੱਚਾ ਅਮਰੀਕਾ 'ਚ ਪਹੁੰਚ ਗਿਆ, ਸਾਡਾ ਕੈਨੇਡਾ 'ਚ ਪਹੁੰਚ ਗਿਆ, ਤੇ ਵੱਡੇ ਵੱਡੇ ਖਰਚੇ ਕਰਕੇ ਤੇ ਜਿਹੜੇ 8 ਲੱਖ ਰੁਪਈਆ ਹੋ ਗਈ ਹੈ। ਤੇ ਜਿਹੜੀ ਧਰਤੀ ਤੋਂ ਅਸੀਂ ਦੁਨੀਆ ਨੂੰ ਅਨਾਜ ਦਿੰਦੇ ਹਾਂ, ਦੁਨੀਆ ਦਾ ਢਿੱਡ ਪਾਲਦੇ ਹਾਂ,
ਕਿੱਦਾਂ ਕਰਿਓ ਆ?
ਉਹਦੇ ਰੇਟ ਜਿਹੜੇ ਆ ਬਿਲਕੁਲ ਜ਼ਮੀਨ ਤੇ ਲੈਂਦੇ ਆ।
5 ਸਾਲਾਂ ਦਾ।
ਤੇ ਇਹ ਹੜ੍ਹ ਜਿਹੜੇ ਆ ਉਹ ਇਸ ਕਰਕੇ ਲੈ ਕੇ ਆਂਦੇ ਗਏ ਆ, ਸਰਕਾਰ ਨੇ ਲੈ ਕੇ ਆਂਦੇ, ਕੁਦਰਤ ਨੇ ਨਹੀਂ ਲਿਆਂਦੇ।
ਇਹਨੂੰ ਕਰਕੇ ਨਾ ਇਹਨੂੰ ਅੱਧਾ ਅੱਧਾ ਚਮਚਾ ਤਿੰਨ ਟਾਈਮ ਤੇ ਉਹਨੂੰ ਪੂਰਾ ਪੂਰਾ ਚਮਚਾ।
ਇਹ ਬਹੁਤ ਵੱਡੀਆਂ ਵੱਡੀਆਂ ਰਾਜਸੀ ਤਾਕਤਾਂ ਜਿਹੜੀਆਂ ਉਹ ਕੰਮ ਕਰਦੀਆਂ, ਵਿਦੇਸ਼ਾਂ ਦੀਆਂ ਜਿਹੜੀਆਂ ਤਾਕਤਾਂ ਨੇ ਉਹ ਕੰਮ ਕਰਦੀਆਂ।
ਜਿਹਨਾਂ ਖਾਂਸੀ ਆਉਂਦੀ ਹੈ ਨਾ,
ਮੀਂਹ ਜਿਹੜੇ ਆ ਡੁਪਲੀਕੇਟ ਪਵਾਏ ਜਾਂਦੇ ਆ, ਹਨੇਰੀਆਂ ਡੁਪਲੀਕੇਟ ਪਵਾਈਆਂ ਜਾਂਦੀਆਂ, ਲਿਆਂਦੀਆਂ ਜਾਂਦੀਆਂ।
ਇਹਨੂੰ ਪੂਰਾ ਡਰਾਪਰ ਭਰ ਕੇ ਉਹਨੂੰ ਦੋ ਦੋ ਡਰਾਪਰ ਭਰ ਕੇ ਦੇਣਾ। ਠੀਕ।
ਤੁਸੀਂ ਸੁਣ ਕੇ ਇਸ ਗੱਲ ਨੂੰ ਹੈਰਾਨ ਹੋ ਜਾਓਗੇ, ਜਦੋਂ ਮੈਨੂੰ ਵੀ ਪਤਾ ਲੱਗਾ ਸੀ, ਮੈਂ ਵੀ ਵਿਸ਼ਵਾਸ ਨਹੀਂ ਕੀਤਾ, ਪਰ ਜਦੋਂ ਜਦੋਂ ਉਸ ਚੀਜ਼ ਦੇ ਵਿੱਚ ਗਏ ਫੇਰ ਪਤਾ।
ਇਹ ਬੱਚਾ ਕਿੰਨੇ ਚਿਰ ਦਾ? ਹਾਂਜੀ, ਕੀ ਗੱਲ ਕੀ ਇਹਨੂੰ?